ਬਾਈ ਸਾਗਵਾਨ ਹੀ ਆ?
ਬਾਈ ਸਾਗਵਾਨ ਹੀ ਹੈ।
ਬਾਈ ਗਰੰਟੀ ਹੈ ਨਾ ਲਿਖਤੀ ਤੌਰ ਤੇ?
ਮੈਂ ਕਹਿੰਦਾ ਲਿਖਤੀ ਤੌਰ ਤੇ ਗਰੰਟੀ ਆ ਸਾਗਵਾਨ ਦੀ, ਲੱਕੜ ਦਾ ਕੱਲਾ ਕੱਲਾ ਰੇਸ਼ਾ ਦੀਂਹਦਾ ਬਾਈ ਪੀਯੂ ਪਾਲਿਸ਼ ਦੇ ਵਿੱਚ।
ਉਹ ਬਾਈ ਜਕਾਰਡ ਦਾ ਹੈਵੀ ਫੈਬਰਿਕ ਹੀ ਲਾਇਆ ਹੋਇਆ ਨਾ?
ਜਕਾਰਡ ਦਾ ਹੈਵੀ ਫੈਬਰਿਕ ਹੈ, ਬੈਕਿੰਗ ਵਾਲਾ ਫੈਬਰਿਕ ਹੈ ਤੇ ਫੁੱਲ ਗਰੰਟੀ ਹੈ।
ਬਾਈ ਗੱਦੀ ਗੁੱਦੀ ਦੀ ਵੀ ਗਰੰਟੀ?
ਸਲੀਪਵੈਲ ਦੀ ਗੱਦੀ ਹੈ ਜੀ, ਫੁੱਲ ਗਰੰਟੀ ਹੈ 5 ਸਾਲ ਦੀ।
ਬਈ ਰੇਟ ਉਹੀ ਕਿੰਨਾ ਦੱਸਿਆ ਸੀ?
1,60,000 ਰੁਪਈਆ।
ਬਾਈ ਹੁਣ ਤੁਸੀਂ ਕਹੋਗੇ 2 ਸੀਟਰ ਹੈ।
ਉਧਰ ਤਾਂ ਬਾਈ ਨਿਗਾਹ ਮਾਰ, 2 ਸੀਟਰ ਦੇ ਨਾਲ 3 ਸੀਟਰ ਵੀ ਹੈ।
ਅੱਛਾ, ਹੁਣ ਤੁਸੀਂ ਕਹੋਗੇ 5 ਸੀਟਰ ਆ ਫਿਰ ਤਾਂ ਬਈ।
ਉਧਰ ਵੀ ਨਿਗਾਹ ਮਾਰ, 2 ਸੀਟਰ ਹੋਰ ਹੈ, 7 ਸੀਟਰ ਸੋਫਾ।
7 ਸੀਟਰ ਸੋਫਾ ਤਾਂ ਬਈ ਹਰ ਕੋਈ ਦੇ ਦਿੰਦਾ।
ਬਾਈ ਤੂੰ ਗੱਲ ਨਹੀਂ ਸਮਝਿਆ, ਇਹ ਸਾਰਾ ਕੰਪਲੀਟ ਸੈੱਟ ਹੈ, ਇਹਦੇ ਨਾਲ ਟੇਬਲ ਵੀ ਹੈ ਤੇ ਟੇਬਲ ਦੇ ਨਾਲ ਮਾਰਬਲ ਵੀ ਹੈ।
ਹਾਂ, ਮਾਰਬਲ ਵੀ ਹੈ ਬਈ, ਉੱਤੇ ਡਿਜ਼ਾਈਨ ਵੀ ਦੇਤਾ।
ਹਾਂ ਹਾਂ, ਲੋਕ ਨਹੀਂ, ਡਿਵਾਈਡਰ ਵੀ ਨਾਲ ਹੀ ਹੈ, ਸਾਰਾ ਕੰਪਲੀਟ ਸੈੱਟ ਹੈ, 9 seater with table with marble top।
ਅੱਛਾ, ਹੁਣ ਤੁਸੀਂ ਕਹੋਗੇ ਡਿਵਾਈਡਰ ਨਹੀਂ ਹੈਗਾ। ਹਾਂ,
ਲੋਕ ਇਹੀ ਸੋਫੇ ਦਾ 20,000 22,000 ਰੁਪਏ ਪਰ ਸੀਟ ਮੰਗੀ ਜਾਂਦੇ ਨੇ, ਉਸ ਹਿਸਾਬ ਨਾਲ ਸੋਫਾ 2.5 ਲੱਖ ਰੁਪਏ ਦਾ ਵਗ ਜਾਊਗਾ। ਆਪਣਾ ਰੇਟ ਹੈ 1,60,000 ਰੁਪਿਆ, ਕੋਈ ਮਾਰਬਲ ਨਹੀਂ ਨਾਲ ਦਿੰਦਾ ਆਪਾਂ, ਇਨਕਲੂਡਿੰਗ ਮਾਰਬਲ ਇਹਦਾ 1,60,000 ਰੁਪਏ ਦੇ ਰਹੇ ਹਾਂ ਰੇਟ।
ਕਿਆ ਬਾਤ ਹੈ ਵੀ। ਅੱਛਾ, ਆਪਦੀ ਮੈਨੂਫੈਕਚਰਿੰਗ ਆ ਤਾਂ ਹੀ ਰੇਟ ਆ ਬਈ, ਤਾਂ ਹੀ ਰੇਟ ਆ।
ਤਾਂ ਹੀ ਹੈ ਜੀ।
ਅੱਛਾ, ਹੁਣ ਬਈ ਉੱਥੇ ਹੀ ਗੱਲ ਫੇਰ ਆ ਜਾਣਾ ਘੁੰਮ ਘੁਮਾ ਕੇ, 20,000 ਰੁਪਇਆ ਤੁਸੀਂ ਡਿਲੀਵਰੀ ਦਾ ਕਹਿ ਦੇਣਾ, ਬੰਦਾ ਇੱਧਰੋਂ ਆ ਗਿਆ ਉੱਥੇ ਹੀ ਵਗ ਜਾਣਾ।
ਹਾਂਜੀ ਪ੍ਰਧਾਨ ਜੀ, ਸਾਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਹੈ 1,60,000 ਰੁਪਏ ਦੇ ਵਿੱਚ।
ਇੰਨੇ ਘੱਟ ਰੇਟ ਤੋਂ ਡਿਲੀਵਰੀ ਵੀ ਫ੍ਰੀ।
ਡਿਲੀਵਰੀ ਸਾਰੇ ਪੰਜਾਬ 'ਚ ਫ੍ਰੀ ਕਰ ਦਾਂਗੇ ਜੀ।
ਇਹ ਬਈ ਹੈ ਕਿੱਥੇ ਬੈਠੇ ਹੋ ਤੁਸੀਂ?
ਇਹ ਮੋਹਾਲੀ ਸ਼ਹਿਰ ਦੇ ਵਿੱਚ ਆਪਾਂ ਨਵਾਂ ਸਟੋਰ ਕੀਤਾ BARNALA WOODS Mohali ਦੇ ਨਾਮ ਤੇ।
ਹਾਂ, ਅੱਛਾ, ਤੇ ਇਹ ਬੰਦੇ ਨੇ ਆਉਣਾ ਹੋਵੇ ਐਗਜ਼ੈਕਟ ਕੀ ਲੋਕੇਸ਼ਨ ਆ ਬਈ?
ਹਾਂਜੀ, ਬੰਦੇ ਨੇ ਜੇ ਸੋਫਾ ਇਹ ਬਾਏ ਕਰਨਾਗਾ, ਆਨਲਾਈਨ ਵੀ ਬਾਏ ਕਰ ਸਕਦਾ, ਕੁਝ ਪੇਮੈਂਟ ਐਡਵਾਂਸ ਕਰਕੇ ਬਾਕੀ ਔਨ ਡਿਲੀਵਰੀ ਹੋ ਜੂ, ਜਾਂ ਜੇ ਵਿਜ਼ਿਟ ਕਰਕੇ ਕੁਆਲਿਟੀ ਦੇਖ ਕੇ ਫਿਰ ਇਹ ਆਰਡਰ ਕਰਨਾਗਾ, ਏਅਰਪੋਰਟ ਰੋਡ ਤੇ ਡੇਲੀ ਪੋਸਟ ਦੇ ਆਫਿਸ ਦੀ ਬੈਕ ਸਾਈਡ 82 ਸੈਕਟਰ ਦੇ ਵਿੱਚ ਇਹ ਸਟੋਰ ਹੈ ਸਾਡਾ BARNALA WOODS Mohali ਦੇ ਨਾਮ ਤੇ। ਬਾਕੀ ਗੂਗਲ ਮੈਪ ਤੇ ਲੋਕੇਸ਼ਨ ਵਗੈਰਾ ਬੰਦਾ ਲਾ ਸਕਦਾ।
ਬਾਕੀ ਵੀਡੀਓ ਸ਼ੇਅਰ ਕਰਕੇ ਆ ਜਾਓ ਬਈ।